ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਤੁਹਾਨੂੰ ਆਪਾਂ ਦੱਸਾਂਗੇ ਫਾਰਸੀ ਸਲਵਾਰ ਕੱਟਣ ਬਾਰੇ। ਇਸ ਤਰ੍ਹਾਂ ਜੀ ਆਪਾਂ ਕੱਪੜੇ ਨੂੰ ਫੋਲਡ ਕਰ ਲਿਆ, ਫਿਰ ਆਪਾਂ ਜੀ ਡਬਲ ਫੋਲਡ ਕਰ ਲੈਣਾ ਹੈਗਾ। ਇਸ ਤਰ੍ਹਾਂ ਜੀ ਆਪਾਂ ਇਹਦੀਆਂ ਦੇਖੋ ਚਾਰ ਤਹਿਆਂ ਹੋ ਗਈਆਂ, ਤੇ ਜਿਹੜੇ ਪਾਸਿਓਂ ਖੁੱਲ੍ਹਾ ਹੈ ਜੀ ਆਪਾਂ ਉਸ ਪਾਸਾ ਆਪਣੇ ਵੱਲ ਰੱਖ ਲੈਣਾ, ਬੰਦ ਪਾਸਾ ਆਪਾਂ ਜੀ ਦੂਸਰੇ ਪਾਸੇ ਰੱਖ ਲੈਣਾ ਹੈਗਾ। ਤੇ ਇਸ ਤਰ੍ਹਾਂ ਜੀ ਆਪਾਂ ਇਹਦੀ ਲੰਬਾਈ ਰੱਖ ਲੈਣੀ ਹੈ। ਜਿਹੜੀ ਆਪਣੀ ਜਿੰਨੀ ਲੰਬਾਈ ਆਪਣੀ ਸਲਵਾਰ ਦੀ ਹੁੰਦੀ ਹੈ ਜੀ, ਆਪਾਂ ਉਹਦੇ ਨਾਲੋਂ ਚਾਰ ਇੰਚ ਵੱਧ ਰੱਖਣਾ ਹੈ। ਦੋ ਇੰਚ ਦੀ ਕਾਟ ਆ, ਉਹ ਵੀ ਆਪਾਂ ਵੱਧ ਰੱਖਣਾ, ਤੇ ਅੱਧਾ ਇੰਚ ਆਪਣਾ ਮਾਰਜਨ ਵਿੱਚ ਆ ਜਾਊਗਾ। ਸਾਰਾ ਆਪਾਂ ਟੋਟਲ ਇਸ ਤਰ੍ਹਾਂ ਜੀ ਕਰਕੇ ਆਪਾਂ ਸਾਢੇ ਛੇ ਇੰਚ ਵੱਧ ਰੱਖਣਾ ਹੈ। ਇਸ ਤਰ੍ਹਾਂ ਜੀ ਆਪਾਂ ਮੂਹਰੀ ਦਾ ਨਿਸ਼ਾਨ ਲਾ ਲੈਣਾ ਹੈਗਾ। ਆਪਣੀ ਮੂਹਰੀ ਹੈਗੀ ਹੈ ਜੀ ਸਾਢੇ ਸੱਤ, ਤੇ ਆਪਾਂ ਇੱਕ ਇੰਚ ਵੱਧ ਕਰਕੇ ਸਾਢੇ ਅੱਠ 'ਤੇ ਨਿਸ਼ਾਨ ਲਾ ਲੈਣਾ, ਤੇ ਆਸਣ 'ਤੇ ਜੀ ਆਪਾਂ ਲਾ ਲੈਣਾ ਗਿਆਰਾਂ ਇੰਚ 'ਤੇ ਨਿਸ਼ਾਨ, ਕਿਉਂਕਿ ਇਹ ਆਪਣੀ ਥੋੜ੍ਹੀ ਜਿਹੀ ਹੈਵੀ ਸਲਵਾਰ ਹੈ। ਇਸ ਤਰ੍ਹਾਂ ਜੀ ਆਪਾਂ ਗਿਆਰਾਂ 'ਤੇ ਨਿਸ਼ਾਨ ਲਾ ਕੇ ਫਿਰ ਆਪਾਂ ਜੀ ਕਰਵ ਸਕੇਲ ਦੇ ਨਾਲ ਮਿਲਾ ਕੇ ਇਸ ਤਰ੍ਹਾਂ ਜੀ ਆਪਾਂ ਇਹਦੀ ਕਟਿੰਗ ਕਰਨੀ ਹੈ, ਨਿਸ਼ਾਨ ਲਾਉਣਾ ਆਪਾਂ ਇਸ ਤਰ੍ਹਾਂ ਜੀ। ਦੇਖੋ ਜੀ, ਆਪਣੀ ਉੱਤੋਂ ਆਪਾਂ ਢਾਈ ਇੰਚ ਦੀ ਕਾਟ ਪਾ ਦੇਣੀ ਹੈ। ਢਾਈ ਇੰਚ ਦੀ ਕਾਟ ਪਾ ਕੇ ਜੀ ਇਸ ਤਰ੍ਹਾਂ ਫਿਰ ਆਪਣੀ ਸਲਵਾਰ ਆ ਜਿਹੜੀ ਜੀ ਉਹ ਬੈਕ ਸਾਈਡ ਤੋਂ ਚੱਕੀ ਨਹੀਂ ਜਾਂਦੀ। ਆਪਣੀ ਸਲਵਾਰ ਜੀ ਜਿਹੜੀ ਹੈ ਬਹੁਤ ਇੱਕ ਪਰਫੈਕਟ ਤਰੀਕੇ ਦੇ ਨਾਲ ਬਣਦੀ ਹੈ, ਪਿੱਛੋਂ ਖਿਚਾਅ ਨਹੀਂ ਪੈਂਦਾ ਇਹਦਾ, ਤੇ ਜੀ ਬਿਲਕੁਲ ਸਹੀ ਬਣਦੀ ਹੈ। ਇਸ ਤਰ੍ਹਾਂ ਜੀ ਆਪਾਂ ਇਹਨੂੰ ਕੱਟਣਾ ਹੈਗਾ। ਨੀਚੇ ਜਿਹੜਾ ਆਪਾਂ ਜੀ ਛੇ ਇੰਚ ਲਿਆ, ਉਹਦੇ ਵਿੱਚ ਆਪਾਂ ਚਾਰ ਇੰਚ ਮੂਹਰੀ ਫੋਲਡ ਵਿੱਚ ਹੀ ਕੱਪੜਾ ਰੱਖਿਆ ਹੈ ਆਪਾਂ ਜੀ, ਉਹਨੂੰ ਵਿੱਚ ਹੀ ਫੋਲਡ ਕਰਨਾ ਹੈ ਜੀ। ਦੋ ਇੰਚ ਦੀ ਆਪਾਂ ਪਾਉਣੀ ਸੀ ਕਾਟ, ਤੇ ਅੱਧਾ ਇੰਚ ਆਪਣਾ ਮਾਰਜਨ ਹੈ ਜੀ। ਇਸ ਤਰ੍ਹਾਂ ਆਪਾਂ ਜੀ ਕੱਪੜਾ ਜਿਹੜਾ ਉੱਪਰੋਂ ਲਿਆ ਆਪਣਾ, ਉਹਦੀ ਆਪਾਂ ਜੀ ਬੈਲਟ ਕੱਟਾਂਗੇ। ਬੈਲਟ ਆਪਣੀ ਹੈਗੀ ਆ ਜੀ ਵੀਹ, ਤੇ ਆਪਾਂ ਜੀ ਸਾਢੇ ਇੱਕੀ ਇਹਦੀ ਲੈਂਥ ਲਵਾਂਗੇ। ਚੌੜਾਈ ਆਪਾਂ ਲਵਾਂਗੇ ਜੀ ਇਹਦੀ ਸਾਢੇ ਸੱਤ, ਪੰਜ ਇੰਚ ਆਪਾਂ ਬੈਲਟ ਰੱਖਾਂਗੇ ਜੀ। ਇਸ ਤਰ੍ਹਾਂ ਆਪਣੇ ਕਸਟਮਰ ਦੀ ਬੈਲਟ ਹੈਗੀ ਆ ਜੀ ਵੀਹ। ਇਸ ਤਰ੍ਹਾਂ ਜੀ ਆਪਾਂ ਇਹਨੂੰ ਸਾਢੇ ਇੱਕੀ 'ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ, ਤੇ ਸਾਢੇ ਸੱਤ 'ਤੇ ਨੀਚੇ ਨੂੰ ਲਾਉਣਾ, ਤੇ ਪੰਜ ਤਿਆਰ ਰਹਿ ਜੂਗੀ, ਦੋ ਇੰਚ ਦਾ ਨੇਫਾ। ਇਸ ਤਰ੍ਹਾਂ ਜੀ ਆਪਾਂ ਬੈਲਟ ਕੱਟ ਦਿੱਤੀ ਹੈ। ਇਸ ਤਰ੍ਹਾਂ ਜੀ ਆਪਾਂ ਸਲਵਾਰ ਦੀ ਕਟਿੰਗ ਕਰ ਦਿੱਤੀ ਹੈ ਜੀ। ਜੇ ਆਪ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।